ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਮੱਘਰ ਸਿੰਘ ਪਹੁੰਚ ਚੁੱਕਿਆ ਜੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਪਾਪਾ ਜੀ ਮੇਰੇ ਵਾਸਤੇ ਆ ਲੈ ਕੇ ਆਏ ਨੇ। ਪਾਪਾ ਜੀ ਮੇਰੇ ਵਾਸਤੇ।
ਓਕੇ, ਦੇਖਾਂ, ਬਸ ਤੇਰੇ ਵਾਸਤੇ ਤਾਂ ਗੰਨਾ ਹੀ ਗੰਨਾ ਹਨਾ। ਤੇਰੇ ਵਾਸਤੇ ਕੀ ਆ?
ਡਾਲ ਹਾਊਸ ਆ।
ਡਾਲ
ਹਾਊਸ ਆ, ਇਹ ਹਾਊਸ ਆ ਕੋਈ?
ਹੋਰ ਕੀ ਆ ਇਹ?
ਮੈਂ ਹਾਊਸ ਆ।
ਡੋਲ ਵਿਦ ਜਵੈਲਰੀ, ਇਹ ਡੋਲ ਦੀ ਜਵੈਲਰੀ ਵਾਲਾ ਹਾਰ, ਕਾਂਟੇ, ਕਲਿੱਪ, ਸੂਈਆਂ।
ਹੁਣ ਮੈਂ ਨਾ ਖੋਲ ਲੈਣਾ, ਮੇਰੇ ਤੋਂ ਰਿਹਾ ਨਹੀਂ ਜਾ ਰਿਹਾ।
ਆਹੋ, ਰਿਹਾ ਨਹੀਂ ਜਾ ਰਿਹਾ ਹੈਗਾ।
ਹੈਂ? ਮੈਂ ਜਾ ਕੇ ਮੈਂ ਉੱਥੇ ਬੋਲਿਆ।
10 ਵਾਰ ਤਾਂ ਇਹਨੇ ਫੋਨ ਕਰ ਲਿਆ ਆ, ਹੁਣ ਤਾਂ ਫੋਨ ਕਰਿਆ।
ਪਾਪਾ ਜੀ, ਮੈਨੂੰ ਇੱਕ ਵਾਰੀ ਗੱਡੀ 'ਚ ਦੇ ਦੀ, ਉੱਥੇ ਸੱਚ ਗੱਡੀ 'ਚ ਹੀ ਸੀ ਜਦੋਂ ਮੈਂ ਉੱਥੇ ਨਹੀਂ ਬੈਠਾ ਸੀ ਤੁਹਾਡੇ ਨਾਲ।
ਮੱਘਰ ਸਿੰਘ ਜਾ ਕੇ ਆਇਆ ਜੀ ਸ਼੍ਰੀ ਹੇਮਕੁੰਡ ਸਾਹਿਬ, ਹਫ਼ਤੇ ਬਾਅਦ ਆਇਆ, 7 ਦਿਨ।
ਪਾਪਾ ਐਵੇਂ ਲੈ ਕੇ ਜਾਂਦਾ ਸੀ? ਪਾਪਾ ਐਵੇਂ ਲੈ ਕੇ ਜਾਂਦਾ ਸੀ?
ਹਾਂ।
ਪਰ ਇਹ ਕਿਉਂ ਲੈ ਕੇ ਜਾਂਦੇ ਸੀ?
ਉਹ ਤੇਰੇ ਨਾਲ ਜ਼ੋਰ ਲਾ ਕੇ ਚੜ ਜਾਂਦਾ ਅਗਲਾ।
ਆਏ ਵਾਹ।
ਇਹ ਬੁੜੀ ਭੂਆ ਦੀ ਸੋਟੀ ਆ ਗਈ ਹਨਾ, ਇਹ ਸੋਹਣੀ ਸੋਟੀ ਆ ਗਈ ਬੁੜੀ ਭੂਆ ਵਾਸਤੇ। ਜਸਨੀਜ ਨੂੰ ਬਸ ਹੋਰ ਕੀ ਲੈ ਕੇ ਆਉਣਾ ਤੀ? ਆ ਸੋਟੀ ਤਾਂ ਲਿਆਤੀ ਤੀ।
ਬੁੜੀ ਭੂਆ ਆਇਆ ਮੈਂ ਬੁੜੀ ਭੂਆ। ਓਏ ਬੱਚੇ, ਇਹ ਕਿਆ ਹੈ?
ਨਹੀਂ, ਮੈਂ ਫੋਨ ਕਰਕੇ ਆਉਂਦੇ ਹੋਏ ਨਾਲੇ।
ਆ ਬੈਗ 'ਚ ਨਾ ਹੋਵੇ।
ਦੇਖੋ ਮਾਮਾ, ਪੈਂਦਾ ਤਾਂ ਹੈਗਾ ਸੈੱਲ।
ਆ ਜਾ, ਆ ਜਾ, ਆ ਜਾ।
ਨਾ ਨਾ।
ਬੈਲ ਮਾਰ ਲੈ ਫੋਨ ਤੇ। ਬੈਲ ਮਾਰ, ਬੈਲ ਕਿਹੜਾ ਲਾਉਂਦਾ ਜੀ ਫੋਨ?
ਨਾ ਲੱਗੀ ਰੇ ਮਾਰੀ, ਮੇਰਾ ਬੈਲ ਮਾਰੀ ਬਈ।
ਆ ਦੇਖੋ ਪਾਪਾ, ਆ ਦੇਖੋ ਪਾਪਾ, ਆ ਦੇਖੋ।
ਆ ਪਿਆ ਏਸੀ ਤੇ।
ਆ ਪਿਆ ਏਸੀ।
ਲਿਆਓ 500 ਰੁਪਈਆ।
ਪਾਪਾ ਜੀ, ਸੈੱਲ।
ਗਲਤੀ ਹੋ ਗਈ, ਮੈਂ ਦੱਸਤਾ ਜਿਹੜਾ।
ਕਿੰਨੇ ਮੈਂ
ਮੰਮਾ ਜੀ, ਆ ਦੇਖੋ, ਇਹਦੇ ਵਿੱਚ ਸੈੱਲ ਕਿੰਨੇ ਸੋਹਣੇ ਨੇ, ਦੇਖਿਆ ਤੂੰ ਮੇਰੀ ਬਾਰਬੀ। ਇਹ ਬਾਰਬੀ ਡਾਲ ਆ, ਨਾ ਕਿ ਕੋਈ ਡਾਲ।
ਆ ਡੈਡੀ ਨੂੰ ਲਿਆ ਤੱਕ ਬਾਪੂ ਨੂੰ।
ਮੀਂਹ ਵਾਲਾ।
ਇਹ ਡੈਡੀ ਵਾਸਤੇ ਆ ਸੋਟੀ, ਬਾਪੂ ਜੀ ਵਾਸਤੇ ਆ।
ਮੈਂ ਵੀ ਡੈਡੀ ਦਾ ਪੀਲੇ ਰੰਗ ਦਾ ਸੀ, ਉਹਨੇ ਵੀ ਬਹੁਤ ਟਾਈਮ ਰੱਖਿਆ ਖੇਤ।
ਉਹਨਾਂ ਦਾ ਇੱਕ ਊਂ ਪਾਟ ਗਿਆ ਤੇ ਇੱਕ ਹੋਰ ਤੀ, ਦੋ ਤੇ।
ਹਾਂ, ਪਹਿਲਾਂ ਮੂੰਹ ਧੋਆ ਤਾ ਤੂੰ।
ਆ ਜਾ, ਰੋਟੀ ਖਾ ਲੈ। ਇਹਨੇ ਬਰੱਸ਼ ਕਰਿਆ ਹੋਇਆ।
ਉਹ ਤਾਂ ਨਹੀਂ ਪਾੜਦਾ ਇਹ।
ਛੋਟਾ ਥੋੜਾ, ਵੱਡਾ ਜਿਹਾ।
ਪੁੱਤ, ਜਦੋਂ ਮੀਂਹ ਆਉਂਦਾ ਹੁੰਦਾ, ਕੰਮ ਕਰਦੇ ਨੇ, ਉਦੋਂ ਪਾ ਕੇ ਜਾਏ। ਹੋਰ ਮੈਂ ਇਹੀ ਸੋਚਦੀ ਸੀ, ਮੈਂ ਕਿਹਾ ਜਿਹੜੇ ਖੰਡ ਵਾਲੇ ਥੈਲੇ ਨਹੀਂ ਹੁੰਦੇ।
ਮੇਰਾ ਮੰਗਿਆ ਆ ਗਿਆ, ਮੇਰਾ ਤਾਂ ਪਿਆ ਵਿੱਚ।
ਧੁੰਦ।
ਚੱਲ ਕੋਈ ਨਾ, ਧੁੰਦਾਂ 'ਚ ਤਾਂ ਇਹਨਾਂ ਨੇ ਕਿੱਥੇ ਜਾਣਾ।
ਬਾਪੂ ਨੂੰ ਪਾਣੀ ਲੈ ਜਾਂਦਾ ਮੈਂ ਟਿੱਕਾ।
ਆ ਜਾ ਸੈਬੀ, ਰੋਟੀ ਖਾ ਲੈ।
ਬਾਪੂ ਜੀ ਨੂੰ ਗਿਫਟ ਦੇ ਦੇ ਸੋਟੀ, ਡੈਡੀ ਨੂੰ ਕੋਟ ਦੇ ਤਾ।
ਲਿਆ ਦੀ ਗੱਡੀ ਆ, ਉਹ ਲਿਆ ਤਾਂ ਉਹਨੂੰ।
ਬਾਕੀ ਸਾਰੇ ਜਣੇ ਭੋਗ ਖਾ ਕੇ।
ਆਪਾਂ ਨੂੰ ਆ ਜਿਹੜੇ ਬਿਸਕੁਟ ਆਏ ਨੇ ਬਚੇ ਹੋਏ ਆਪਾਂ ਇੱਕ ਕਿਹੜੇ 50
ਮੰਮਾ ਜੀ ਦੇਖੋ ਇਹਦੇ ਕੋਲੇ ਬੁਲਾ ਜਲਦੀ ਆ।
ਨਾ। ਸੋਨੂੰ ਕੱਪੜੇ ਆਏ ਨੇ ਧੋਣ ਵਾਸਤੇ।
ਮੈਨੂੰ ਕੱਪੜਿਆਂ ਦਾ ਬੈਗ ਆਇਆ। ਮੈਨੂੰ ਤਾਂ ਆਈ ਵਾਰੇ ਆਉਂਦਾ ਇਹ ਗਿਫਟ ਦਾ ਪੱਕਾ।
ਤੈਨੂੰ ਕੱਪੜਿਆਂ ਦਾ ਬੈਗ ਮਿਲ ਗਿਆ, ਬਿਸਕੁਟ ਵਾਸਕਟ ਅਸੀਂ ਵੰਡ ਲਾਂਗੇ ਸੱਸ ਨੂੰ।
ਦੇਖੋ ਜੀ,
ਜਾਊਂਗਾ ਅਮਰੀਕਾ।
ਆਉਂਦੇ ਹੋਏ ਵਾਲਾ ਇੰਨੀ ਜਿਹੜੀ ਹੋਏ ਚੜਾਈ ਜਾ ਰਹੀ ਛੋਟੀ ਜਵਾਕ ਮਤਲਬ ਛੋਟੀ ਹੈ ਹੋ ਗਈ, ਦੇਖ ਲਾ ਤੇ ਥੱਲੇ ਉਤਰਦੇ ਦੇਖ ਲਾ, ਆ ਦੇਖ ਲਾ
ਲੈ। ਹਾਂ, ਅੱਛਾ।
ਭਾਵੇਂ ਕੱਚੀ ਪੈਕਟ ਲਿਆ ਦੀ।
ਇਹਦੇ
ਹੈ।
ਕੱਲ ਕਹਿੰਦੀ ਫੋਨ ਤੇ, ਕਹਿੰਦੀ 20 ਪੈਕਟ ਲਿਆ ਦੀ ਮੈਨੂੰ ਤਾਂ ਪਿੰਨੀ ਪ੍ਰਸ਼ਾਦ ਦੇ।
11 ਵਜੇ ਤੱਕ ਤੂੰ ਕਰਦੇ ਆ ਕੰਮ ਤਾਂ। ਟਾਈਮ ਸਹੀ ਵੱਜ ਗਏ 8:45
ਮੈਂ 20 ਖਾ ਲਏਗੀ?
ਹੋਰ।
ਕਹਿੰਦੀ ਹਾਂ।
8:50 ਹੋ ਗਏ।
ਇਹਦਾ ਪੰਜੀਰੀ ਜੀ ਵਾਲੀ ਖਾਂਦੀ ਆ।
11 ਵਜੇ ਤੱਕ ਕੰਮ ਕਰ ਦੇਣਾ ਤੈਨੂੰ, ਪਹਿਲਾਂ ਭਾਸ਼ਣ ਕਰਤੇ।
ਇਹਨੂੰ ਛੇੜਦਾ ਪੁੱਤ, ਹੀ ਟੁੱਟ ਜਾਣਾ।
ਭਵਿੱਖਬਾਣੀ ਕਰਤੀ ਵੀ 11 ਤੋਂ 11 ਸਾਡੇ ਘਰੇ ਵੱਜ ਜਾਏਗੇ।
ਆ ਜਾ ਆ ਜਾ ਆ ਜਾ।
ਇਹਦਾ ਬੰਨ ਮੂਰਤ ਕਰੇ ਦੇਣਾ
ਬਾਬੇ ਨੇ ਕੱਢਦੀ ਖੇਤ।
ਹੈ ਨਾ।
ਸੰਦੀਪ ਕੱਢੂਗੀ, ਸੰਦੀਪ ਆ ਬਲੌਗ ਦੇ ਬਣਾ ਲਿਆ
ਆ ਜਾ। ਚਾ।
ਆਪ ਕੀ ਕਰਾਂਗਾ ਕੁਛ
ਆ ਲਿਆ ਆਪ ਕੱਢੂਗੀ ਘਰੇ ਕੋਈ ਨਾ।
ਹਾਂ
ਮੈਨੂੰ ਤਾਂ ਰੋਂਦੇ ਕਬਾਰ
ਬਾਹਰ ਕਿੰਨਾ ਜੀ।
ਚਾਲੂ ਆਇਆ ਵੀ ਖੇਤ ਬੰਨੇ ਲੈ ਕੇ ਜਾਣ ਵਾਸਤੇ ਵਧੀਆ, ਨਾਲੇ ਸਿਲਕ ਸੁਲਕ ਨਹੀਂ ਲੜਦੀ ਹੈ ਨਾ।
ਆਏ ਕਿਵੇਂ ਲੈ ਜਾਣ ਵਾਸਤੇ ਸਾਂਭ ਕੇ ਰੱਖਾਂਗੇ ਇਹਨੂੰ।
ਸਾਹਮਣੇ।
ਪੰਜ ਚਾਰ ਸੋਟੀਆਂ ਇਕੱਠੀਆਂ ਕਰਕੇ, ਪੰਜ ਚਾਰ ਕੋਟ ਸੋਟੀਆਂ ਇਕੱਠੀਆਂ ਕਰਕੇ ਉਹਨੂੰ ਚੜਾਵਾਂਗੇ ਸੀਸੇ 'ਚ ਫਿਰ।
ਆ ਸਾਂਭ ਕੇ ਰੱਖਣ ਵਾਲੇ ਤੁਸੀਂ।
ਹਾਂ
ਆਹੋ।
ਇਹਦੇ ਲਿਖ ਦਾਂਗੇ 2024।
ਹਾਂ, ਵੀ ਇੰਨੀ ਵਾਰੀ ਗਿਆ ਸੀ।
ਦਮ ਤਾਂ ਤੇਰਾ ਇੱਕ ਵਾਰ ਚ ਹੀ ਨਿਕਲ ਗਿਆ ਹਲੇ।
ਦੇਖ ਲੈ ਜਿਹੜੀ ਵਿੱਚ ਸਾਹਿਬ ਵਰਗੇ, ਸਾਹਿਬ ਵਰਗੇ ਜਵਾਕ,
ਦਮ ਤਾਂ ਇੱਕ ਵਾਰ ਨਿਕਲ ਗਿਆ ਯਾਰ।
ਹਾਂ।
ਸਾਹਿਬ ਵਰਗੇ ਜਵਾਕ ਵਿੱਚ।
ਅੱਛਾ, ਅੱਜ ਜਾਂਦੇ ਐ ਤੁਰ ਕੇ, ਕਮਾਲ ਦੀ ਗੱਲ ਹੈ ਨਾ।
ਹਾਂ ਹਾਂ ਹਾਂ, ਸਨਈ ਵਰਗੀਆਂ ਕੁੜੀਆਂ ਦੇਖ ਲਾ।
ਹਾਂ,
ਹਾਂ, ਬਸ
ਚੀੜੇ ਹੁੰਦੇ ਨੇ।
ਉਹ ਮੈਨੇਜਰ ਤਾਂ ਆਇਆ ਯਾਰ ਰਾਤ ਜਾ ਹੋ ਗਿਆ ਤਾਂ ਮੈਨੇਜਰ ਉਹ ਮਿਲ ਗਿਆ ਸਾਨੂੰ, ਅਸੀਂ ਤਾਂ ਵਾਪਸ ਆ ਰਹੇ ਤੇ ਉਹ ਜਾ ਰਿਹਾ ਸੀ ਪਹਿਲਾਂ ਰਾਸਤੇ 'ਚ।
ਹਾਂ ਹਾਂ, ਮੈਂ ਜੇ ਕਲਵਾਣ ਵਾਲਾ।
ਨਾ।
ਮਸੂਰ ਵਾਲਾ ਸਾਈ ਭਰਿਆ ਮੈਂ ਤਾਂ ਕਹਿੰਦਾ ਕਿੰਨਾ ਕੁ ਰਹਿ ਗਿਆ, ਮੈਂ ਕਹਿੰਦਾ ਮੈਂ ਤਾਂ ਬਹੁਤ ਪਿਆ।
ਅੱਛਾ ਇੱਧਰ, ਅੱਛਾ ਯਾਰ ਦੀ ਵੀ।
ਮੈਂ ਕਿੰਨਾ ਕਹਿੰਦਾ ਮੈਂ 2 ਘੰਟੇ ਹੋ ਚੱਲੂ ਕਹਿੰਦਾ ਮੈਨੂੰ ਤਾਂ। ਐ ਮੰਨ ਕੇ ਜਿਹੜੀ 2 ਘੰਟਿਆਂ ਚ ਮਸਾਂ ਬੰਦਾ 2 ਕਿਲੋਮੀਟਰ ਤੁਰਿਆ ਜਾਂਦਾ, 2 ਘੰਟਿਆਂ 'ਚ 2 ਕਿਲੋਮੀਟਰ।
ਅੱਛਾ, 2 ਕਿਲੋਮੀਟਰ।
ਹਾਂ,
ਉਹ ਫਿਰ ਚੜਾਈ ਉਹ ਆ ਗਈ ਫਿਰ ਐਂ ਸਿੱਧੀ ਚੜਾਈ ਸਿੱਧੀ ਆ ਗਈ, ਉਹਦੇ ਕਰਕੇ ਫਿਰ ਕੋਈ ਤਾਂ ਚੜਾਈ ਹੋ ਗਈ, ਕੋਈ ਬਾਟ ਜ਼ਿਆਦੇ ਹੋ ਗਈ।
ਹੋਰ ਹੋਰ, ਇਹ ਤਾਂ ਕੁਛ ਇੰਨਾ ਆਪਾਂ ਕਿੱਥੇ ਤੁਰਦੇ ਆ। ਇਹ ਵੀ ਤਾਂ ਹੈਗਾ, ਦਮ ਚੜ
ਹਾਂ, ਉਹੀ ਤਾਂ ਅੱਗੇ ਦਾ ਤੁਰੀ, ਅੱਗੇ ਦਾ
ਐ ਮੰਨ
ਜਾਂਦਾ ਅਗਲੇ
ਤੁਰੀ ਜਾਂਦਾ।
ਕੇ ਚੱਲ ਜਿਹੜੀ ਚੜਾਈ ਐ ਆ ਉੱਪਰ ਜਾ ਕੇ,
ਨੂੰ।
ਹੂੰ।
ਮੰਨ ਲਓ ਟੋਟਲ ਪੈਂਦੀ ਆ ਉਹ 19 ਕਿਲੋਮੀਟਰ, 8 ਤੇ 13 ਕਿਲੋਮੀਟਰ ਚੜਾਈ ਤਾਂ ਠੀਕ ਆ।
ਹਾਂ। ਹੂੰ।
ਮੰਨ ਲਓ ਜਿਹੜੀ ਅੱਗੇ 22 ਕਿਲੋਮੀਟਰ ਆ ਜਿਹੜੀ ਉੱਪਰ ਦਾ ਮਤਲਬ ਜਿਹੜੀ ਨੂੰ ਉੱਪਰ ਕਹਿੰਦੇ 6-7 ਮਤਲਬ 10 ਉੱਪਰ ਆ, ਜਿਹੜੀ ਉੱਪਰਲੀ 10 ਕਿਲੋਮੀਟਰ ਆ, ਉਹ ਦਮ ਕੱਢਦੇ ਆ ਬੰਦੇ ਦਾ।
ਅੱਛਾ। ਹਾਂ ਹਾਂ, ਉਹ ਕੱਢਦੀ ਆ ਸਿੱਧੀ ਆ ਨਾ।
ਉਹ ਤਾਂ ਐ ਆ ਸਾਰੀ ਉਹ। ਹਾਂ,
ਨਹੀਂ, ਉਹ ਪੌੜੀਆਂ ਨੇ ਕਿ ਜਾਂ ਉਹੀ ਸਾਫ ਆ ਵੀ ਐਂ ਮੁੜ ਗਿਆ ਕਿਤੇ ਐਂ ਮੁੜ ਗਿਆ।
ਉਗੜੀ ਦੁਗੜੀ ਆ ਬਸ ਵੀ ਕਹਿਣ ਦਾ ਵਾ ਐ ਸਿੱਧੀ ਜਾ ਰਹੀ ਆ, ਐ ਨਾ ਜਿਵੇਂ ਪਹਾੜ ਆ, ਆਹ ਪਹਾੜ ਆ ਮੰਨ ਲਓ, ਐ ਆ ਗਈ, ਐ ਉੱਪਰ ਦੀ ਘੁੰਮ ਕੇ ਆਏ ਆ।
ਹਾਂ ਹਾਂ, ਐ ਗੇੜੇ ਦਿੰਦੀ ਆ ਓਏ, ਕਿਤੇ ਐਂ ਮੁੜ ਗਈ, ਕਿਤੇ ਐਂ ਮੁੜ ਗਈ।
ਹਾਂ ਹਾਂ,
ਹੂੰ।
ਵੀ ਆ ਸਟੈਪ ਆਇਆ ਐ ਨਾ ਕਿ ਜਿਹੜੀ ਇੱਥੋਂ ਆਏ ਆ ਗਈ, ਇੱਥੋਂ ਆਏ ਆ ਗਈ, ਇੱਥੋਂ ਆਏ ਆ ਗਈ, ਇੱਥੋਂ ਆਏ ਆ ਗਈ। ਪੌੜੀਆਂ ਨਹੀਂ ਹੈਗੀਆਂ ਵੀ ਸਿੱਧੀ ਹੋ ਆ ਹਾਂ।
ਆ ਸਿੱਧੀ ਏ ਐ ਤਰ੍ਹਾਂ।
ਹਾਂ।
ਅਬ ਉਹਦੇ ਕਰਕੇ ਜੋੜ ਲਾ, ਉਹਦਾ ਪਲੇਨ ਤਾਂ ਸਿੱਧੀ ਜੇ ਮਰਜੀ ਜਿਹੜੀ ਆ। ਹੁਣ ਇੱਥੋਂ ਲਾ ਬਰੇਟਾ ਕਿੰਨੇ ਕਿਲੋਮੀਟਰ ਹੋਊਗਾ ਬਰੇਟਾ ਉਹ?
ਜਸਨੀਨ ਨੇ ਤਾਂ ਪਾ ਲਏ ਕਾਂਟੇ ਆਪਦੇ।
ਆ ਡੈਡੀ, ਇਹਨੂੰ ਤਾਂ ਕਰਨਾ ਹੈ। ਹਾਂ ਡੈਡੀ।
ਰੱਖ ਪਾ ਕੇ, ਹੁਣ ਕਾਹਨੂੰ ਉਹ ਕਰਦੀ ਆ?
ਇੱਕਾ ਦਾ ਹੈਗਾ ਇਹ।
ਉਹ ਕਾਦੇ ਵਾਲੇ ਭਾਈ ਆ ਗਏ ਕਿਤਾਬਾਂ ਜੀਆਂ ਲੈ ਕੇ।
ਬਾਕੀ ਹਾਂ, ਅੱਜ ਆਇਆ ਮੰਨ ਲਓ ਹੁਣ।
ਉਹ ਬਾਪੂ ਦਾ ਸਮਾਨ ਆਇਆ ਹੋਣਾ, ਕੋਰੀਅਰ ਆ ਗਿਆ।
ਕਿਹੜੇ ਬਾਪੂ ਦਾ?
ਲਓ ਜੀ, ਮੱਲ ਸਿੰਘ ਮਾਨ ਨੇ ਜਿਹੜਾ ਕੋਰੀਅਰ ਭੇਜਿਆ ਤੀ।
ਅੱਛਾ।
ਬਾਪੂ ਦਾ ਕੋਰੀਅਰ ਪਹੁੰਚ ਗਿਆ ਅੱਜ। ਪੁੱਤ, ਆਹ ਦੂਜਾ ਸਮਾਨ ਹੈ ਇਹਦੇ ਵਿੱਚ ਕੰਚ ਦਾ। ਹਾਲੇ ਨਹੀਂ ਖੋਲਣਾ ਹੈਗਾ, ਫੇਰ ਖੋਲਾਂਗੇ ਪੁੱਤ।
ਹੁਣ ਪੜ੍ਹ ਲਾਂ ਮੈਂ।
ਇਹਦੇ ਵਿੱਚ ਬਹੁਤ ਜਣਿਆਂ ਦਾ ਸਮਾਨ ਆ, ਇਕੱਲੇ ਇੱਕ ਦਾ ਨਹੀਂ ਹੈਗਾ। ਲਓ ਜੀ, ਸਵੇਰੇ ਸਵੇਰੇ ਹੀ ਪਹੁੰਚ ਗਿਆ courier Mal Singh Mann.
Thank you Nanu ji, thank you Nanu ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਅੱਛਾ।
ਆ ਰੇ ਨਹੀਂ ਤੇਰੇ।
ਚਲੋ ਫੇਰ ਓਪਨਿੰਗ ਕਰਾਂਗੇ, ਹਾਲੇ ਅਸੀਂ ਨੇ ਰੋਟੀ ਵੀ ਨਹੀਂ ਖਾਧੀ ਹੈਗੀ।
ਰੋਟੀ ਖਾ ਲੈ ਬਾਈ ਤੂੰ।
ਦੇਖਾਂ।
ਮੰਮਾ, ਇਹਦੇ ਵਿੱਚ ਤੁਹਾਡੇ ਨੇ।
ਹਾਂ, ਚਾਂਦੀ ਦੇ ਕੜੇ ਆ ਗਏ ਓਏ ਘੋਗੜਾਂ ਦੇ ਫੇਰ। ਫੇਰ ਸਿਮਰਨ, ਤੇਰੇ ਆ ਗਏ।
ਆ ਵੀ ਸਾਡੇ ਆ ਜਾਣਗੇ। ਆ ਤਾਂ ਮੇਰੇ ਆ ਗਿਆ।
ਇਹ ਸਿਮਰਨ ਕਰਦੇ ਹੁੰਦੇ ਨੇ।
ਮੈਂ ਸਿਮਰਨ ਕਰਨਾ ਚਾਹੁੰਦੀ ਹਾਂ, ਮੈਨੂੰ ਪਸੰਦ ਨੇ।
ਆ ਹੋਰ ਵੜ ਦੂਗਾ, ਮੇਰੀਆਂ ਤਾਂ ਊਂ ਹੀ ਉਂਗਲਾਂ ਛਿਲਦਾ ਰਹਿੰਦਾ। ਲਿਆ ਕੇ ਦੇਖਾਂ, ਡੈਡੀ ਵਾਸਤੇ ਹੋਣਾ।
ਬਟ ਛੋਟਾ ਹੋਣਾ ਚਾਹੀਦਾ ਮੈਨੂੰ ਲੱਗਦਾ।
ਨਹੀਂ, ਬਾਪੂ ਦਾ ਹੋਣਾ। ਇੱਕ ਡੈਡੀ ਦਾ, ਇੱਕ ਬਾਪੂ ਦਾ। ਆ ਤਾਂ ਡੈਡੀ ਯਾਰ ਬਾਪੂ ਜੀ ਦੇ ਨੇ, ਉਹ ਆਪਣੇ ਹੋ ਗਏ।
ਆ ਤੇਰੇ ਨਾਲ ਬਣਿਆ ਨਿਕਾ ਜਿਹਾ ਕਿਤੇ ਆਊਗਾ ਹਰਪ੍ਰੀਤ ਦੇ।
ਆ ਗਿਆ, ਆ ਗਿਆ, ਆ ਗਿਆ।
ਇਹ ਤਾਂ
ਉਹ ਬੱਲੇ ਬੱਲੇ।
ਚੱਲ।
ਆ ਦੇਖ, ਤੇਰੇ ਆ ਆਊਗਾ।
ਵਧੀਆ।
ਬਾਬੇ ਸੋਹਣੇ ਪੱਟ ਲੈ।
ਆਹ ਨਾ ਵੱਟੀਆਂ ਦੀ।
ਕਿਉਂ?
ਇਹ ਨੀ ਹਲੇ ਉਹ ਕਰਨਾ, ਮੈਨੇ ਰੋਟੀ ਖਾਣੀ ਆ ਹਲੇ। ਬਾਕੀ ਇਹਦੇ ਵਿੱਚ ਕੱਲਾ ਤੇਰਾ ਹੀ ਸਮਾਨ ਨਹੀਂ ਹੈਗਾ।
ਅੱਧੇ ਕਰ ਲਈ ਆਪਾਂ, ਬਾਕੀ ਕਰ ਲਈ।
ਫੇਰ ਕਰਾਂਗੇ ਵਿੱਕੀ, ਖੜ ਜਾ ਕਰ ਪੜਿਆ ਬਸ ਫਿਰ ਮੈਂ ਨਹੀਂ।
ਬਲਾ ਬਣਾਊਗੀ।
ਨੋ, ਮੈਨੂੰ ਰੋਟੀ ਪਾਣੀ ਤਾਂ ਖਾ ਲੈਣ ਅੰਦਰ ਧਰਿਆ।
ਲੈ ਲੈ ਤੇਰੇ ਕੋਲ। ਲੈ ਲੈ ਆ ਤੇਰੇ।
ਅੰਦਰ ਕਾਊਂਟਰ ਤੇ ਧਰ ਦੇ।
ਆ ਤਾਂ ਖੋਲਦੇ ਆ।
ਆ ਕਿਹਦੇ?
ਪੁੱਤ, ਰੋਟੀ ਠੰਡੀ ਹੋ ਰਹੀ ਹੈ ਮੇਰੀ, ਬਾਅਦ ਚ ਉਹ
ਇਹ ਵਿੱਕੀ ਦਾ।
ਕਿਹਦੇ ਦਾ ਉਹ ਆਊਗਾ?
ਉਹ ਕਿਹਦਾ ਤੀ? ਉਹ ਲੋਹੇ ਜਿਹੇ ਵਾਲਾ।
ਆ ਤਿੰਨ ਕਿਹਦੇ?
ਆ ਗੱਡੀ ਮੈਂ ਖਿੱਚ ਕੇ।
ਹਾਂ, ਇਹ ਤੁਹਾਡੇ ਨੇ ਤਿੰਨ।
ਉਹ ਨਹੀਂ।
ਕੱਢ ਦੇ, ਖਿੱਚ ਨਿਕਲ ਜੂਗਾ।
ਕਿਹਦੇ ਆਊਗਾ ਇਹ?
ਹੱਥ ਹੱਥ ਐ ਨਾ ਕਰ, ਹੱਥ ਵੀ ਕੱਥ ਨਾ।
ਸ਼ੈਂਪੂ ਲਾ ਲਾ ਮਾੜਾ ਜਿਹਾ ਹੱਥ ਤੇ।
ਐ ਨਿਕਲ ਜੂ, ਉੱਧਰ ਹੀ ਕੱਢੇ ਮੁੰਡੇ ਕਿਤਨਾ ਹੱਥ ਵੀ ਲੈ ਮੇਰਾ ਉਧਰੋਂ ਕੱਢੇ ਜਾ।
ਪਾਣੀ ਉਸੇ ਉਹ ਮਾਲਾ ਕਿਹਦੇ ਵਾਸਤੇ ਲੈ ਆ?
ਮਾਲਾ ਕਿਹਦੇ ਵਾਸਤੇ ਰੱਖਿਆ?
ਤੇਰੇ ਵਾਸਤੇ।
ਲੈ ਜਾਵਾਂ
ਜਿਹੜੀ ਤੂੰ ਇੰਨੀ ਜਪਦੀ ਆ।
ਜਾ ਬਾਪੂ ਜੀ ਦੇ ਆ। ਸ਼ੈਂਪੂ ਲਾ ਲਾ, ਸ਼ੈਂਪੂ।
ਕਿਹੜਾ ਹੋਰ ਸੀ ਇਹਦਾ ਤਿੱਖਾ ਜਿਹਾ?
ਆ ਤੀ।
ਹਾਂ, ਆਹ ਦੀ ਵਿੱਕੀ ਤੇਰਾ।
ਡੈਡੀ।
ਇਹ ਸਾਹਿਬ।
ਬਾਬੇ। ਆਈ ਮਾੜਾ ਇੱਕ ਮਿੰਟ।
ਪੈਜੀ ਓਏ।
ਆ ਮੇਰਾ ਕੜਾ ਕੱਢੀ ਖਿੱਚੇ ਕਰ ਦੇ ਉਹਨਾਂ ਨੇ। ਸਿੱਧੇ ਕੱਢੇ ਮੁੰਡੇ।
ਕੀ ਕਰਨਾ?
ਕੱਢਣਾ ਬਾਹਰ ਕੜਾ।
ਮਾੜਾ ਜਿਹਾ ਸ਼ੈਂਪੂ ਲਾ ਲਾ। ਉਹ ਦੇਖੋ, ਸ਼ੈਂਪੂ ਜਿਹਾ ਲਾ ਲਾ ਮਾੜਾ ਜਿਹਾ, ਉਹਦੇ ਨਾਲ ਜਦੀ ਝੁਲਸ ਜੂਗਾ। ਹੱਥ ਤੇ ਘਸਾ ਲਾ ਮਾੜਾ ਜਿਹਾ, ਗਿੱਲਾ ਕਰ ਲਾ ਹੱਥ।
ਚਲੋ ਮੰਮਾ, ਤੁਸੀਂ ਪਾ ਲਓ, ਮੇਰੇ ਖੁੱਲਾ।
ਠੀਕ ਆ, ਤੂੰ ਮੇਰੇ ਵਾਲਾ ਪਾ ਲਾ। ਪਾ ਲਾ। ਹੈ।
ਆ ਜੂਗਾ।
ਉੱਤੇ ਉਹ ਮੁੰਡੇ ਤੇ ਕਰਤਾ ਮੁੰਡੇ ਨੇ ਬੜਾ ਮੇਰਾ ਕੜਾ।
ਡੈਡੀ ਤਾਂ ਫੋਨ 'ਚ ਬਾਹਲੇ ਬਿਜੀ ਰਹਿੰਦੇ ਨੇ।
ਤੇਰੇ ਮਤਾ ਉਹ ਆ ਜੂਗਾ।
ਕਮੈਂਟ ਵੀ ਆਉਂਦੇ ਨੇ, ਕਹਿੰਦੇ ਬਾਪੂ ਤਾਂ ਨਵੇਂ ਮੁੰਡਿਆਂ ਨਾਲੋਂ ਵੀ ਟੱਪਿਆ ਪਿਆ।
ਸੰਦੀਪ ਹੈ ਤਾਂ ਕਦੇ ਛੋਟੇ ਛੋਟੇ ਤਿੰਨ ਚਾਰ।
ਜਸਨੀਤ ਦੇ ਆ ਗਿਆ ਇੱਕ।
ਵੱਡਾ ਦਾ ਆ ਫਿਰ ਉਹ ਸੰਦੀਪ ਦਾ ਆ, ਜਸਨੀਤ ਦਾ ਪੁੱਤ ਤੇਰਾ ਮੈਂ ਉਹ ਲਿਆਦੀ।
ਆ ਸੰਦੀਪ।
ਚੱਲ ਕੋਈ ਨਾ, ਮੈਂ ਤਾਂ ਪਾ ਇੱਕ ਰੱਖਦੀ ਹੈਗਾ ਮੇਰੇ ਕੋਲ।
ਪਾ ਲੂਗੀ ਫਿਰ ਇਹ।
ਚੱਲ ਕੋਈ ਨਾ, ਬਸ ਸਾਡੇ ਹੈਗਾ, ਤੁਸੀਂ ਪਾ ਲਓ ਆਪਦਾ।
ਕੋਈ ਨਾ, ਲੈ ਤਾਂ ਤੂੰ ਪਾ ਲੈ।
ਨਾ, ਮੇਰੇ ਕੋਲ ਤਾਂ ਹੈਗਾ, ਮੈਂ ਤਾਂ ਅੰਮ੍ਰਿਤਸਰ ਤੋਂ ਲੈ ਕੇ ਆਈ ਸੀ। ਐਨੇ ਤਾਂ ਮੈਨੇ ਕੀ ਕਰਨੇ ਨੇ।
ਮੈਂ ਉਹਦੇ ਕੱਢੇ ਮੁੰਡੇ ਦਾ ਮੇਰਾ ਕੜਾ। ਐਂ ਕਿਹੜਾ ਦਾ ਕੜੇ ਹੁਣ ਤੋਂ। ਅਮਾ ਥੋੜਾ ਚੱਕ ਦੇ ਕੜਾ।
ਇੰਨਾ ਕੁ ਹੱਥ ਜਿਹਾ ਛਿੱਲ ਦੋ। ਪਲਾਸ ਨਾਲ।
ਵੱਟੂਗਾ ਪਲਾਸ ਨਾਲ।
ਹਾਂ, ਕੱਟ ਦੋ, ਮੰਗੇ ਦਾ ਵੀ ਕੱਟਿਆ ਦੀ।
ਗਿਆ, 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 ਗਿਆ।
ਸਾਹਿਬਾ ਕਿੱਥੇ ਆ?
ਜ਼ੋਰ ਲਾਓ, ਇਧਰੋਂ ਤੂੰ ਲਾ, ਉਧਰੋਂ ਡੈਡੀ ਖਿੱਚੂਗਾ, ਰੱਸਾ ਪਾ ਲਓ।
ਆ ਤਾਂ ਤੈਂ ਦੇਖੀ, ਦੇਖੀ ਪੱਗ ਤੇ ਲੱਗ ਜੇ ਹੈ ਨਾ ਸੰਦੀਪ।
ਥੱਲੇ ਵੀ ਪੱਤਾ ਜਿਹਾ ਹੇਠਾਂ ਕਰਕੇ ਵੀ ਸੋਹਣਾ ਲੱਗਦਾ। ਹਾਂ, ਪੱਤਾ ਜਿਹਾ ਹੇਠਾਂ ਕਰਕੇ।
ਕਾਂਟੇ ਨੇ। ਆਏ ਉਹ ਖੜਿਆ ਤੇ ਜਸਨੀਤ ਤੇਰੇ ਦਾਦੀ ਨੇ।
ਗਿਆ, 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 ਗਿਆ।
ਟਰੇ ਵੀ ਲਿਆ ਤੀ।
ਪੁੱਤ ਮੈਂ ਨਹੀਂ ਖੰਡਾਏ। ਤੂੰ ਟਰੇ ਮੁੱਧੀ ਕਰਕੇ ਪੁੱਤ, ਮੈਂ ਨਹੀਂ ਖੰਡਾਏ ਬੱਚੇ ਰੇ ਕੋਈ।
ਪੁੱਤ ਇਕੱਠੇ ਕਰਕੇ ਪਰਾਂ ਧਰਨੇ ਦਿੱਤੇ, ਇਹ ਤਾਂ ਵਿਚਾਲੇ ਸਿੱਟ ਤੇ।
ਇਕੱਠੇ ਕਰਕੇ ਰੱਖੇ ਸੀ ਮੈਂ ਤੇ ਡੈਡੀ ਨੇ।
ਦੇ ਦੇ ਹੁਣ ਇਹਦਾ ਕੜਾ, ਹੁਣ ਇਹਦਾ ਕੜਾ ਹੋ ਗਿਆ।
ਆ ਪਿਆ ਕੜਾ ਤਾਂ।
ਕਿੱਥੇ ਕੜਾ ਦਿਖਾਈ ਉਹ?
ਕਿਹੜਾ?
ਉਹ ਪਾਈ ਫਿਰਦਾ।
ਹੋਰ ਇੱਕ।
ਆ ਪਾਇਆ ਤਾਂ ਹੈਗਾ, ਕਿਹੜਾ ਪਾਇਆ?
ਇੱਕ ਡੈਡੀ ਦੇ।
ਉਹ ਪਿਆ।
ਇਹਦਾ ਤਾਂ ਉਹ ਤੀ ਗਰੇਜ ਆ। ਇਹਨੂੰ ਕਾਹਨੂੰ ਦੇਣਾ, ਇਹ ਤਾਂ ਮੇਰੇ ਉਹੀ ਹੱਥ ਪੈਰ ਛਿੱਲਦਾ ਰਹਿੰਦਾ। ਹੁਣ ਤਾਂ ਵੱਢ ਕੇ ਧਰਿਆ ਕਰੂਗਾ।
ਲੈ ਡੈਡੀ, ਤੁਸੀਂ ਆ ਪਾਓ।
ਮੇਰੇ ਆ ਜੂਗਾ।
ਜਿਹੜਾ ਤੈਨੇ ਇੱਕ ਬੜਾ ਸਾਰਾ ਪਾਇਆ ਸੀ ਵੀ ਕੀ, ਉਹ ਕਿੱਥੇ ਗਿਆ ਤੇਰਾ? ਗੋਲ ਜਿਹਾ।
ਤਿੱਖਾ ਯਾਰ, ਤਿੱਖਾ ਵਾਲਾ ਕੜਾ ਕਹਿੰਦਾ ਇਹ ਕਿਤੇ ਆਪਣਾ ਕਈ ਵਾਰੀ। ਮੈਂ ਕਿਹਾ ਆਹ ਕੜਾ ਠੀਕ ਕਰੇਗਾ, ਮੁੜਮਾ ਦੇਖ।
ਨਹੀਂ, ਆ ਸਾਈਡਾਂ ਤੋਂ ਵੀ ਆ ਇਹਦੇ ਦੰਦੇ ਜਿਹੇ ਨੇ ਡੈਡੀ।
ਦੇਖ, ਦੇਖੀ ਉਹਨੇ।
ਇੰਨਾ ਕੀ ਕਹਿੰਦਾ ਹੈ?
ਇਹ ਤਾਂ ਕੀ ਕਹਿੰਦਾ?
ਕੀ ਕਰਤਾ ਬਾਬੇ?
ਕੀ ਕਰਤਾ?
ਆ ਮਾਂ ਵਰਤ ਦੇ।
ਕਾਹਦੇ ਨਾਲ? ਕੜਿਆ ਫਿਰ ਤਾਂ ਮੋੜੂਗਾ ਮਾਸਟਰ ਵੀ ਜਕੜ।
ਤੈਨੇ ਨਹੀਂ ਕੱਢਿਆ ਹੈਗਾ। ਇਹ ਤਾਂ ਛਾਲਾ ਹੋਇਆ ਹੋਇਆ ਪਹਿਲਾਂ ਦਾ। ਐ ਕਿ ਹੁਣ ਕੜੇ ਨਾਲ ਹੋਇਆ ਇਹ।
ਨਾ।
ਤੇ ਫਿਰ ਪਾ ਲਾਂਗੇ।
ਬਾਪੂ ਨੂੰ ਫੜਾ ਕੇ ਦੇ ਆ।
ਚਲੋ।
ਬਾਪੂ ਨੂੰ ਫੜਾਇਆ ਪੁੱਤ ਇਹ।
ਚਲੋ ਬਾਪੂ ਜੀ ਨੂੰ ਦਿਓ। ਚਲੋ ਲਿਆ, ਮੈਨੂੰ ਫੜਾ ਦੇ।
ਮੈਂ ਤੇਰੇ ਆ ਗਿਆ, ਮੈਂ ਤਾਂ ਆਣਾ।
ਆਪਣਾ ਉਧਰ ਆ ਫੜਾ ਦੇ।
ਲਿਆ ਬਾਪੂ ਜੀ ਨੂੰ ਦੇ ਕੇ ਆਵਾਂ ਸਿਮਰਨ। ਚੱਲ ਪੁੱਤ, ਬਾਪੂ ਜੀ ਨੂੰ।
ਤੇਰੇ ਉਹ ਆ ਜਿਹੜੀ ਮਤਲਬ ਪਿੱਛੇ ਪਾਇਆ ਇਹਦਾ।
ਆ ਗਏ ਬਸ, ਸਾਨੂੰ ਤਾਂ ਆਹੀ ਠੀਕ ਨੇ ਮਾਵਾਂ ਧੀਆਂ ਤੋਂ।
ਆ ਲਓ। ਸਿਮਰਨ, ਸਿਮਰਨ।
ਮੱਘਰ ਲੈ ਕੇ ਆਇਆ ਤੁਹਾਡੇ ਵਾਸਤੇ।
ਓਏ ਮੇਰੇ ਤਾਂ ਆ ਪਾ ਲਾ, ਮੈਂ ਇੰਨੇ ਕੁ ਵੇਰ ਪੂਰਾ ਹੋਇਆ।
ਚਲੋ ਨਾ ਪਾਇਓ, ਆਹ ਪਾ ਲਓ, ਸਿਮਰਨ ਲੈ ਲਓ।
ਨਾ ਨਾ, ਬੜੀ ਇਹ ਛੋਟੀ ਹੈ ਬਈ।
ਹਾਂ।
ਪਹਿਲਾਂ ਪਾ ਕੇ ਗਿਆ ਪਹਿਲਾਂ।
ਨਾ ਚਲੋ, ਜਪ ਲਿਆ ਕਰੋ ਬਹਿ ਕੇ।
ਜਪ ਤਾਂ ਮੈਂ ਊਂ ਬਥੇਰਾ ਜਾਂਦਾ ਮੈਂ।
ਹਾਂ।
ਮੈंने ਕਿਸੇ ਲਿਫਾਫੇ 'ਚ ਪਾਏ ਤੋਂ।
ਠੀਕ ਆ ਜੀ, ਕੋਈ ਨੀ।
ਆਹ ਕਰ ਦੇ ਨਾਲੇ।
ਕੱਢਾਂ?
ਹਾਂ।
ਭਾਰੀ ਆ ਹਨਾ?
ਬਾਹਲਾ ਭਾਰੀ, ਇੱਥੇ ਲੱਗਦਾ ਬਈ ਮੇਰੇ।
ਬਈ ਮੈਨੂੰ ਤਾਂ ਡਰ ਲੱਗਦਾ ਕਿਤੇ ਊਈਂ ਮਾਸ ਉਤਰ ਜੇ ਤੁਹਾਡਾ, ਡੈਡੀ ਕੱਢ ਦੇਣਗੇ। ਆਏ ਏ।
ਮੇਰੀ ਗੱਲ ਸੁਣ ਲਓ।
ਹਾਂਜੀ।
ਆਹ ਨਿਸ਼ਾਨੀ ਹੈ ਇੱਕ ਮੇਰੀ ਇਹ।
ਅੱਛਾ।
ਤੇ ਜਵਾਨ ਬੁੜਾ ਬੁੜੀ ਦੇ ਅੰਮ੍ਰਿਤ ਛਕਿਆ ਹੋਇਆ ਸੀ ਉਹਨਾਂ ਦਾ ਨਿਹੰਗਾਂ ਵਾਲਾ।
ਅੱਛਾ।
ਇਹਨਾਂ ਦੇ ਘਰ ਦੇ ਲਵੇ ਦੀ ਘਰ ਉਹਨਾਂ ਦਾ।
ਅੱਛਾ ਜੀ।
ਸਪੈਸ਼ਲ ਉਹ ਹਜੂਰ ਸਾਹਿਬ ਤੋਂ ਲੈ ਕੇ ਆਏ ਆ ਆਹ ਕੜਾ।
ਠੀਕ ਆ।
ਇਹਦੇ ਲਿਖਿਆ ਹੋਇਆ ਹਜੂਰ ਸਾਹਿਬ।
ਅੱਛਾ।
ਇਹ ਜੇ ਮੈਂ ਮਰ ਗਿਆ, ਇਹਨੂੰ ਕੱਢ ਦਿਓ।
ਅੱਛਾ, ਠੀਕ ਆ।
ਹਾਂ, ਇਹ ਬਾਹਰ ਰੋਣ ਵਾਲੀ ਚੀਜ਼ ਨਹੀਂ ਹੈਗੀ ਇਹ।
ਠੀਕ ਆ ਜੀ।
ਹਾਂ, ਇਹਨੂੰ ਸਾਂਭ ਕੇ ਰੱਖਿਓ ਭਾਈ।
ਠੀਕ ਆ।
ਆਪਣੇ ਭਾਗ ਵਾਲੇ ਕਮਰੇ 'ਚ ਰੱਖ ਦਿਓ।
ਠੀਕ ਆ ਜੀ, ਸਾਂਭ ਕੇ ਰੱਖਾਂਗੇ।
ਹਾਂ।
ਦੱਸ ਤਾਂ ਸੋਨੇ ਠੀਕ ਵਧੀਆ ਰਹੇ ਵੀ, ਦੱਸ ਤਾਂ ਮਾਂ ਠੀਕ ਰਹੇ, ਬਿਨਾਂ ਦੱਸੇ ਤਾਂ ਪਤਾ ਨਹੀਂ ਨਾ ਲੱਗਦਾ।
ਇਹਦੇ ਹੁਣ ਤੂੰ ਮਾੜਾ ਜਿਹਾ ਖਿਆਲ ਕਰਕੇ ਦੇਖੀਂ, ਇਹਦੇ ਹਜੂਰ ਸਾਹਿਬ ਲਿਖਿਆ ਹੋਇਆ ਹੈ।
ਠੀਕ ਆ ਜੀ।
ਹਾਂ।
ਕੋਈ ਨਾ।
ਉਹ ਵਿਚਾਰੇ ਕਹਿੰਦੇ ਇੱਥੇ ਸੰਤਾਂ ਨਾਲ ਲੈ ਕੇ ਆ ਗਿਆ, ਤੈਨੂੰ ਇਹ ਕੜਾ ਹੈ।
ਅੱਛਾ।
ਹਾਂ, ਕਹਿੰਦੇ ਗਵਾ ਨਾ ਦੇਈਂ।
ਠੀਕ ਆ।
ਰਾਮ ਰਾਮ, ਇਹ ਗਵਾਉਣ ਵਾਲੀ ਚੀਜ਼ ਹੈ।
ਹਾਂ, ਇਹ ਤਾਂ ਹੈਗਾ।
ਬੁੜਾ ਬੁੜੀ ਦੋਏ ਨਿਹੰਗਾਂ ਵਾਲਾ ਅੰਮ੍ਰਿਤ ਛਕਿਆ ਹੋਇਆ ਸੀ ਉਹਨਾਂ ਦਾ, ਉੱਥੇ ਹਜੂਰ ਸਾਹਿਬ ਜਾਂਦੇ ਹੁੰਦੇ।
ਅੱਛਾ, ਠੀਕ ਆ ਜੀ।
ਉਹਨਾਂ ਨੇ ਕੀ ਭੇਜਿਆ ਮੈਂ ਤੈਨੂੰ
ਉਹ ਹਲੇ ਖੋਲਾਂਗੇ, ਉਹਨਾਂ ਨੇ ਸੋਡੇ ਵਾਸਤੇ, ਡੈਡੀ ਵਾਸਤੇ, ਮੰਮੀ ਵਾਸਤੇ, ਸਾਰਿਆਂ ਵਾਸਤੇ ਗਿਫਟ ਭੇਜਿਆ।
ਹੁਣ ਅਸੀਂ ਇਹਨੂੰ ਓਪਨਿੰਗ ਕਰ ਰਹੇ ਹਾਂ।
ਆਹੋ, ਮੈਨੂੰ ਰੋਟੀ ਖਾ ਲੈਣ ਦਿਓ, ਟਕਿਆਈ ਨਾਲ ਓਪਨਿੰਗ ਕਰਾਂਗੇ। ਹਾਂਜੀ। ਉਹ ਕੋਰੀਅਰ ਵਾਲਾ ਭਾਈ ਦੇ ਕੇ ਗਿਆ।
ਹੈਂ?
ਭਾਈ ਦੇ ਕੇ ਗਿਆ ਕੋਰੀਅਰ ਵਾਲਾ, ਡਾਕੀਆ।
ਅੱਛਾ।
ਹਾਂਜੀ। ਚਲੋ ਜੀ, ਹੁਣ ਮੈਂ ਖਾ ਲਾਂ ਰੋਟੀ। ਆ ਲਓ, ਬਾਪੂ ਜੀ ਤਾਂ ਕਹਿੰਦੇ ਮੇਰੇ ਤੋਂ ਐਡਾ ਭਾਰੀ ਤਾਂ ਸਾਂਭਦਾ ਨਹੀਂ, ਉਹਨੇ ਸਿਮਰਨ ਵਾਲਾ ਲੈ ਲਿਆ।
ਚੱਲ ਐਂ ਕਰ ਲਓ, ਮੈਂ ਦੇਖ ਲੂੰ।
ਤੁਸੀਂ ਪਾ ਲਿਓ। ਆ ਸ਼ੈਂਪੂ ਜਿਹਾ ਲਾ ਕੇ ਨਾ ਲੰਘ ਜੂਗਾ। ਸ਼ੈਂਪੂ ਜਿਹਾ ਲਾ ਲਓ ਮਾੜਾ।
ਠੀਕ ਆ, ਉਹ ਹੱਥੇ ਕਰੜੇ ਕਰਕੇ ਨੇ।
ਹੱਥ ਕਰੜਿਆਂ ਨੂੰ ਇਹਨਾਂ ਨੇ ਦੱਸ ਕਰ।
ਕੰਮ ਵਾਲੇ ਬੰਦੇ ਹੱਥ ਕਰੜੇ ਹੋਏ ਨੇ।
ਹੋਰ, ਹੋਰ।
ਇਹ ਕੰਮ ਵਾਲੇ ਬੋਲੇ ਹੋਏ ਨੇ ਤੇ ਕੰਮ ਕਰਦੇ ਰਹੋ।
ਉਹ ਹੁੰਦੇ ਨੇ।
ਨਹੀਂ, ਕੰਮ ਵਾਲੇ ਦੇ ਹੱਥ ਪੱਕ ਜਾਂਦੇ ਨੇ, ਕਰੜੇ ਹੋ ਜਾਂਦੇ ਨੇ, ਪੋਲੇ ਥੋੜੀ ਹੁੰਦੇ ਨੇ। ਜਿਹੜਾ ਵਿਹਲਾ ਹੁੰਦਾ ਉਹਦੇ ਹੱਥ ਪੋਲੇ ਹੁੰਦੇ ਨੇ।
ਉਹਦੇ ਹੱਥ ਪੋਲੇ ਹੁੰਦੇ ਜਿਹੜਾ ਵਿਹਲਾ ਕਿਤੇ ਕੰਮ ਵਾਲੇ ਦਾ ਹੱਥ ਜੇ ਖਰੜੇ।
ਬੰਦਿਆਂ ਦੇ ਤਾਂ ਉਵੇਂ ਹੀ ਜ਼ਿਆਦਾਤਰ ਕਰੜੇ, ਕਿਸੇ ਕਿਸੇ ਦਾ ਹੱਡ ਪੈਰ ਕਰੜਾ ਹੁੰਦਾ, ਕਿਸੇ ਕਿਸੇ ਦਾ ਊਂ ਲੁਗਰ ਲੁਗਰ।
ਕਰੜੀ ਹੱਥ।
ਕੰਘੀ ਆ ਬਈ, ਤਿੰਨੇ ਭੈਣ ਭਾਈ ਸੀ, ਉਹਦੀ ਸਿਰਫ ਹੋਰਾਂ ਦੇ ਹੱਥਾਂ 'ਚ ਕੰਘੀ ਤੇ
ਹਾਂ।
ਹਾਂ, ਸਾਡਾ ਛੱਤਾ ਜਿਹੜਾ ਜਿਹੜਾ
ਇਹ ਮੋਟਾ ਜਿਹਾ।
ਇਹ ਕੰਘੀ ਹੁੰਦੀ ਆ, ਇਹ ਹੱਥ ਪੋਲਾ ਹੁੰਦਾ ਇਹ ਕਿਸੇ ਦਾ, ਤੁਹਾਡੇ ਕੰਘੀ, ਉਹ ਕੰਘੀ ਅੜ ਜਾਂਦੀ ਹੈ। ਬਲਜਿੰਦਰ ਦੇ ਵੀ ਆਈ ਆ।
ਹਾਂ, ਸਾਡੇ ਜਮੀ ਮਾੜੀ ਮਾੜੀ ਚੂੜੀ ਆਉਂਦੀ ਹੈ ਜਵਾਕਾਂ ਵਾਂਗੂ।
ਤੁਹਾਡੇ ਹੱਥ ਪੋਲੇ।
ਜਮੀ। ਹਾਂ, ਆ ਜਸਨੀਤ ਦੇ ਮੈਂ।
ਬਾਹਾਂ ਪਤਲੀਆਂ ਨੇ ਬਲਜਿੰਦਰ ਦੀਆਂ।
ਚੱਲ ਵੀ।
ਉਹ ਹੱਥਾਂ ਨਾਲ ਕਰੜਾ ਉਹਦੀ ਏਡੀ ਚੂੜੀ ਉਹਦੀ ਪੂਰੀ ਵੱਡੀ।
ਹੋਰ ਉਹ ਗਾਹਾਂ ਚੱਕਲਾ ਜਿਹਾ ਬਣ ਜਾਂਦਾ। ਹਾਂ।
ਬਾਹਾਂ ਚ ਹੁਣ ਤਾਂ ਅੱਗੇ ਦੇ ਚੂੜੀ ਜਾੜੀ ਪਾਉਂਦੀ ਹੈ, ਜਦ ਮਸਾਂ ਪੈਂਦੀ ਚੂੜੀ ਉਹਦੇ।
ਹੋਰ ਹੋਰ। ਹੋਰ।
ਕਹਿੰਦੇ ਚੂੜੀ ਨਹੀਂ ਪੈਂਦੀ ਬਈ।
ਇੱਧਰ ਸਾਹਿਬ ਸਿੰਘ ਲੱਗਿਆ ਪਿਆ ਰੋਟੀਆਂ ਖਾਣ। ਆ ਦਹੀਂ ਸਾਰੀ ਖਾਓ। ਹਾਂ।
ਤੇਰੇ ਨੂੰ ਅਸੀਂ ਵੀ ਲੱਗੇ ਰੋਟੀ ਖਾ ਛੇਤੀ, ਕਹਿੰਦੇ ਬਾਬੇ ਵਾਲਾ ਮਨ ਸਿੰਘ ਮਾਨ ਵਾਲਾ ਖੋਲੋ।
ਬਸ 5 ਮਿੰਟ ਦੇ ਦਿਓ, 5 ਮਿੰਟ। 5 ਮਿੰਟਾਂ 'ਚ ਰੋਟੀ ਖਾ ਕੇ ਹਾਜ਼ਰ ਆ ਮੈਂ, ਟਾਈਮ ਨਹੀਂ ਲਾਉਂਦੀ। ਉਹ ਮੈਂ ਵੀ ਫਿਰ ਵਿੱਚ ਗਾਹ ਪਾਉਣਾ
ਆਪਦਾ ਇਹਦੇ ਵਿੱਚ ਕਰਨਾ ਚੱਲ।
ਹੈਨਾ?
ਮੈਂ ਸਾਫ਼ ਕਰ ਲਓ, ਖਾ ਲਓ।
ਚਲੋ ਨਹੀਂ, ਰੋਟੀ ਮੇਰੇ ਹਿੱਸੇ ਦੀ ਕੋਈ ਹੋਰ ਖਾ ਲਓ।
ਨਾ, ਮੈਂ ਤੇ ਕਿਸੇ ਦਾ ਕੰਮ ਕਰ ਦੂੰਗੀ ਰੋਟੀ।
ਜੇ ਬਸ ਕੰਮ ਤਾਂ ਕਰਤਾ, ਰੋਟੀ ਖਾ ਲਾ।
ਮੈਂ ਸਾਫ਼ ਕਰ ਦੂੰਗੀ ਅੰਦਰ, ਰੋਟੀ ਖਾ ਲਓ।
ਰੂਪਾ ਬਾਈ ਵੀ ਪਹੁੰਚ ਗਿਆ ਤੇ ਉਹ ਲਿਆਇਆ ਬੇਸਣ ਦੇ ਲੱਡੂ, ਬਾਕੀ ਫਰਿੱਜ 'ਚ ਤੇ ਮੈਂ ਕੁਛ ਪਲੇਟ 'ਚ ਪਾ ਲਏ, ਮੈਂ ਚਾਹ ਨਾਲ ਖਾ ਲੈਣਗੇ ਇਹ, ਹਨਾ। ਤੇ ਅੱਜ ਵੀਡੀਓ ਸ਼ੂਟ ਕਰਾਂਗੇ। ਚਾਹ ਰੱਖ ਰੱਖੀ ਆ ਆਪਾਂ ਨੇ, ਬਸ ਚਾਹ ਬਣਨ ਵਾਲੀ ਆ ਆਪਣੀ, ਫਿਰ ਸਾਰਿਆਂ ਨੂੰ ਚਾਹ ਦੇ ਦਾਂਗੇ। ਜਿਹੜਾ ਪਾਰਸਲ ਵਾਲਾ ਉਹ ਆਪਾਂ ਇੱਕ ਸਪੈਸ਼ਲ ਨੈਕਸਟ ਵਲੌਗ ਬਣਾਵਾਂਗੇ, ਹਨਾ। ਚਲੋ ਜੀ, ਕੰਮ ਨਿਬੜ ਗਿਆ। ਹਾਂਜੀ, ਤੇ ਇਹਦੇ ਨਾਲ ਹੀ ਆਪਾਂ ਆਪਣਾ ਅੱਜ ਦਾ ਵਲੌਗ ਕਰਦੇ ਹਾਂ ਸਮਾਪਤ। ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਤੁਹਾਨੂੰ ਪਤਾ ਹੀ ਆ, ਹਨਾ, ਜਿਹੜਾ ਬਾਪੂ ਜੀ ਦਾ ਪਾਰਸਲ ਆਇਆ, ਆਪਾਂ ਉਹਨੂੰ ਓਪਨ ਕਰਾਂਗੇ, ਹਨਾ, ਤੇ ਫਿਰ ਤੁਹਾਨੂੰ ਉਹਦੇ ਵਿੱਚ ਦਿਖਾਵਾਂਗੇ ਵੀ ਬਾਹਰੋਂ ਸਾਡੇ ਵਾਸਤੇ ਕੀ ਆਇਆ, ਹਨਾ। ਤੇ ਮੱਘਰ ਪਿਛਲੇ ਹਫਤੇ ਗਿਆ ਸੀ ਬੁੱਧਵਾਰ ਵਾਲੇ ਦਿਨ, ਉਹ ਆ ਗਏ ਸੀਗੇ ਐਤਵਾਰ ਵਾਲੇ ਦਿਨ। ਇੱਕ ਦਿਨ ਉਹ ਆਪਦੇ ਸਹੁਰੇ ਲਾ ਆਇਆ, ਥੱਕ ਗਿਆ ਤੇ ਉੱਥੇ ਸਹੁਰੇ ਰਹਿ ਗਿਆ। ਤੇ ਅੱਜ ਫਿਰ ਵੀਡੀਓ ਸ਼ੂਟ ਆ ਤੇ ਸਵੇਰੇ ਆ ਗਿਆ, ਹਾਲੇ ਮੰਗੇ ਨੇ ਆਉਣਾ। ਚਲੋ ਜੀ, ਤੁਸੀਂ ਕਹੋਗੇ ਗੱਲਾਂ ਹੀ ਸੁਣਾਈ ਜਾਂਦੀਆਂ। ਮਿਲਾਂਗੇ ਆਪਾਂ ਫੇਰ, ਦਿਓ ਆਗਿਆ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।